ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਪਰਸੇ ਆ supneya da ghar. ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਆ ਜਿਹੜਾ ਅੱਜ ਨਗਰ ਕੀਰਤਨ ਕਿੰਨੇ ਜਾਹੋ ਜਲਾਲ ਦੇ ਨਾਲ ਕਿੱਡੀ ਵੱਡੀ ਸੰਗਤ ਦੇ ਰੂਪ 'ਚ ਇੱਥੇ ਪਹੁੰਚਿਆ। ਸਾਰਿਆਂ ਨੂੰ ਜੀ ਆਇਆਂ ਤੇ ਧੰਨਵਾਦ ਆ ਜੀ।
Waheguru waheguru
ਬੋਲੇ ਸੋ ਨਿਹਾਲ। Waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਅੱਜ ਜਿੰਨੀ ਵੀ ਨਗਰ ਦੀ ਸੰਗਤ supneya da ghar ਪਹੁੰਚੀ ਆ, ਉਹਨਾਂ ਨੂੰ ਜੀ ਆਇਆਂ ਨੂੰ ਔਰ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਬਹੁਤ ਬਹੁਤ ਧੰਨਵਾਦ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਨਗਰ ਪੰਚਾਇਤ ਦਾ, ਸਰਪੰਚ ਸਾਹਿਬ ਦਾ। ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਣ ਸਾਡੇ ਨਗਰ ਹਸਨਪੁਰ ਦੇ, ਨਗਰ ਹਸਨਪੁਰ ਦੇ ਹਰੇਕ ਵਸਿੰਦੇ ਤੇ ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖਣ। ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਕਿਰਪਾ, ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਪਰਸੇ ਆ supneya da ghar. ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਆ ਜਿਹੜਾ ਅੱਜ ਨਗਰ ਕੀਰਤਨ ਕਿੰਨੇ ਜਾਹੋ ਜਲਾਲ ਦੇ ਨਾਲ ਕਿੱਡੀ ਵੱਡੀ ਸੰਗਤ ਦੇ ਰੂਪ 'ਚ ਇੱਥੇ ਪਹੁੰਚਿਆ। ਸਾਰਿਆਂ ਨੂੰ ਜੀ ਆਇਆਂ ਤੇ ਧੰਨਵਾਦ ਆ ਜੀ। ਸੱਚੇ ਪਾਤਸ਼ਾਹ waheguru ਕਿਰਪਾ ਕਰਨ। ਅੱਜ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਆ, ਥੋੜ੍ਹਾ ਜਿਹਾ ਸਮਾਂ ਵੱਧ ਲੱਗ ਗਿਆ ਕਿਉਂਕਿ ਪਰਿਵਾਰ ਵੀ ਦਿਨੋਂ ਦਿਨ ਵੱਡਾ ਹੋਈ ਜਾਂਦਾ ਸਾਡਾ। 1000 ਦੇ ਕਰੀਬ ਮੈਂਬਰ ਨੇ ਜਿਹੜੇ ਸਾਡੇ ਸੁਪਨਿਆਂ ਦੇ ਘਰ ਵਿੱਚ ਰਹਿੰਦੇ ਨੇ। 184 85 ਮੈਂਬਰ ਇਦਾਂ ਦੇ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ, ਜਾਂ ਵੀਲ ਚੇਅਰਾਂ ਤੇ ਨੇ ਜਾਂ ਬੈੱਡਾਂ ਤੇ ਹੀ ਨੇ। ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਪਹਿਲਾਂ ਉਹਨਾਂ ਮੈਂਬਰਾਂ ਦੇ ਦਰਸ਼ਨ ਆ ਜਿਹੜੇ ਗੁਰੂ ਸਾਹਿਬ ਦੇ ਕਰਾਏ ਜਾਣ, ਜਿਨ੍ਹਾਂ ਨੂੰ ਸਭ ਤੋਂ ਵੱਧ ਲੋੜ ਆ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਦੀ। ਅਰਦਾਸ ਬੇਨਤੀ ਕਰਿਓ ਤੁਸੀਂ ਵੀ, ਜਿਹੜੇ ਮੈਂਬਰ ਸਾਡੇ ਪਰਿਵਾਰ ਦੇ ਅੱਜ ਆਪਣੇ ਪੈਰਾਂ ਤੇ ਖੜ੍ਹੇ ਨਹੀਂ ਹੋ ਸਕਦੇ, ਉਹ ਵੀ ਆਪਣੇ ਪੈਰਾਂ ਤੇ ਚੱਲਣ ਯੋਗ ਹੋਣ।
ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਇਸੇ ਤਰ੍ਹਾਂ ਹੀ ਸਾਡੀ ਕੋਸ਼ਿਸ਼ ਆ, ਇਸ ਘਰ 'ਚ ਆਇਆ ਹੋਇਆ ਹਰੇਕ ਮੈਂਬਰ ਠੀਕ ਹੋਵੇ, ਆਪਣੇ ਜੀਵਨ ਦੇ ਵਿੱਚ ਅਗਲੇ ਸਫ਼ਰ ਤੇ ਜਾਵੇ, ਤੰਦਰੁਸਤ ਹੋਵੇ, ਤਕੜਾ ਹੋ ਕੇ ਆਪਣਾ ਜੀਵਨ ਬਤੀਤ ਕਰੇ। ਹੁਣ ਤੱਕ supneya da ghar ਵਿੱਚ ਜਿੰਨੀਆਂ ਵੀ ਸੇਵਾਵਾਂ ਹੋਈਆਂ, ਉਹ ਅਕਾਲ ਪੁਰਖ waheguru ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਤੇ ਪਰਿਵਾਰ ਦਾ, ਮਨੁੱਖਤਾ ਦੀ ਸੇਵਾ ਪਰਿਵਾਰ ਦਾ ਸਹਿਯੋਗ ਇੰਨਾ ਕੁ ਆ ਜਿੰਨਾ ਕਿ ਅਸੀਂ ਸਰੀਰਕ ਤੌਰ ਤੇ ਕਰ ਪਾ ਰਹੇ ਹਾਂ। ਬਾਕੀ ਹਰ ਉਹ ਜ਼ਰੂਰਤ, ਸਿਰ ਤੇ ਛੱਤ, ਤਨ ਤੇ ਕੱਪੜਾ, ਦਵਾਈ ਦਾਰੂ, ਪ੍ਰਸ਼ਾਦਾ ਪਾਣੀ, ਉਹ ਅਕਾਲ ਪੁਰਖ waheguru ਆਪ ਹੀ ਭੇਜਦੇ ਨੇ। ਤੇ ਅੱਜ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਸੰਗਤ ਨੂੰ ਬਹੁਤ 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 ਮੁਬਾਰਕਾਂ। ਸੱਚੇ ਪਾਤਸ਼ਾਹ waheguru ਸਰਬੱਤ ਦਾ ਭਲਾ ਕਰਨ। ਇੱਥੇ ਆਈਆਂ ਸੰਗਤਾਂ ਦਾ ਇੱਕ ਇੱਕ ਕਦਮ ਸਿਰ ਮੱਥੇ। ਕੋਈ ਕਮੀ ਰਹਿ ਗਈ ਹੋਵੇ ਸੇਵਾ ਕਰਦਿਆਂ, ਕੋਈ ਵਲੰਟੀਅਰ ਸੇਵਾਦਾਰਾਂ ਤੋਂ ਕੋਈ ਖਾਮੀ ਰਹਿ ਗਈ ਹੋਵੇ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru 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 waheguru.